ਸੋ ਆਓ ਅੱਜ ਆਪਾਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਜੋ ਬਾਣੀ ਦੇ ਵਿੱਚੋਂ ਸਿੱਖਣਾ ਹੈ, ਉਹ ਹੈ ਸਵਰਗਦੂਤਾਂ ਦੇ ਰਾਹੀਂ ਪਰਮੇਸ਼ਵਰ ਜੀ ਸਾਡੀ ਪ੍ਰੋਟੈਕਸ਼ਨ ਕਰਦੇ ਹਨ। ਸਵਰਗਦੂਤਾਂ ਦੇ ਰਾਹੀਂ ਪਰਮੇਸ਼ਵਰ ਸਾਨੂੰ ਸੁਰੱਖਿਆ ਮੁਹੱਈਆ ਕਰਵਾਉਂਦੇ ਹਨ। ਤੇ ਕਿੱਦਾਂ ਜਿਹੜੀ ਆ ਸੁਰੱਖਿਆ ਸਵਰਗਦੂਤਾਂ ਦੇ ਰਾਹੀਂ ਆਉਂਦੀ ਆ, ਕਿੰਨਾ ਕੁ ਅਸੀਂ ਉਸ ਚੀਜ਼ ਦੇ ਲਈ ਵਚਨ ਦੇ ਵਿੱਚੋਂ ਦੇਖ ਸਕਦੇ ਆ ਕਿ ਪਰਮੇਸ਼ਵਰ ਨੇ ਕੀ ਸੱਚੀ ਸਾਡੇ ਲਈ ਸਵਰਗਦੂਤਾਂ ਦਾ ਇੰਤਜ਼ਾਮ ਕੀਤਾ ਆ, ਔਰ ਕਿੰਨਾ ਲੋਕਾਂ ਦੇ ਲਈ ਸਵਰਗਦੂਤ ਜਿਹੜੇ ਆ ਉਹ ਕੰਮ ਕਰਦੇ ਆ। ਅੱਜ ਆਪਾਂ ਪਵਿੱਤਰ ਵਚਨ ਦੇ ਵਿੱਚੋਂ ਸਿੱਖਣਾ ਆ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਜ਼ਰੂਰ ਕਹਾਂਗੀ, ਕਿਉਂਕਿ ਹੁਣ ਤੁਸੀਂ ਗਰੀਬ, ਲਾਚਾਰ, ਦੁਖੀ, ਮਾਤੜ, ਪਰੇਸ਼ਾਨ ਲੋਕ ਨਹੀਂ ਹੋ। ਤੁਹਾਨੂੰ ਤੁਹਾਡੇ ਹਾਲਾਤਾਂ ਚੋਂ ਪਰਮੇਸ਼ਵਰ ਨੇ ਕੱਢ ਲਿਆ ਆ, ਤੁਹਾਡੇ ਹਾਲਾਤ ਬਦਲ ਦਿੱਤੇ ਆ, ਤੁਹਾਡੇ ਸਮੇਂ ਬਦਲ ਦਿੱਤੇ ਆ। ਤੇ ਇਸ ਲਈ ਹੁਣ ਤੋਂ ਤੁਸੀਂ ਪ੍ਰੋਮਿਸ ਕਰੋ ਪਰਮੇਸ਼ਵਰ ਦੇ ਨਾਲ ਕਿ ਅਸੀਂ ਪਰਿਵਾਰ ਦਾ ਇੱਕ ਇੱਕ ਮੈਂਬਰ ਨਹੀਂ ਆਵਾਂਗੇ, ਪੂਰਾ ਪੂਰਾ ਪਰਿਵਾਰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਇਆ ਕਰਾਂਗੇ, ਔਰ ਸਾਡਾ ਪੂਰਾ ਦਾ ਪੂਰਾ ਪਰਿਵਾਰ ਬਰਕਤ ਲਏਗਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਪਹਿਲੇ ਆਪਾਂ ਨੂੰ ਦਿੱਕਤ ਸੀਗੀ ਨਾ ਕਿ ਪੂਰਾ ਪਰਿਵਾਰ ਕਿੱਦਾਂ ਪਹੁੰਚੂਗਾ, ਤਾਂ ਅੱਜ ਤੁਹਾਡੇ ਲਈ ਇੰਤਜ਼ਾਮ ਹੋ ਗਏ ਆ। ਤੁਸੀਂ ਸਿਰਫ ਕਹਿਣਾ ਆ ਕਿ ਅਸੀਂ ਅਗਲੇ ਐਤਵਾਰ ਪੂਰਾ ਪਰਿਵਾਰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਜਾਵਾਂਗੇ, ਔਰ ਪਰਮੇਸ਼ਵਰ ਤੁਹਾਨੂੰ ਲੈ ਕੇ ਆਉਣਗੇ। ਹਾਲੇਲੂਇਆ। ਕਿਉਂਕਿ ਜੋ ਤੁਸੀਂ ਕਹਿਣਾ ਆ ਉਹੀ ਤੁਹਾਡੇ ਲਈ ਹੋ ਜਾਣਾ ਆ। ਹਾਲੇਲੂਇਆ। ਤੇ ਆਪਾਂ ਪਹਿਲਾਂ ਵੀ ਵਚਨ ਦੇ ਵਿੱਚੋਂ ਇਸ ਚੀਜ਼ ਨੂੰ ਸਿੱਖਿਆ ਆ, ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਤੇ ਅੱਜ ਮੰਗਿਓ ਕਿ ਪ੍ਰਭੂ ਅਸੀਂ ਪੂਰਾ ਪੂਰਾ ਪਰਿਵਾਰ ਤੁਹਾਡੀ ਹਜ਼ੂਰੀ ਵਿੱਚ ਆਈਏ, ਪ੍ਰਭੂ ਅਸੀਂ ਪੂਰਾ ਪੂਰਾ ਘਰਾਣਾ ਤੁਹਾਡੀ ਹਜ਼ੂਰੀ ਦੇ ਵਿੱਚ ਆਈਏ। ਜੇ ਇਸ ਪਿੰਡ ਦੇ ਵਿੱਚੋਂ ਇੱਕ ਬਾਈਕ ਆਉਂਦਾ, ਉਸ ਪਿੰਡ ਦੇ ਵਿੱਚੋਂ ਬੱਸ ਆਵੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਕਿਉਂਕਿ ਅਸੀਂ ਸਭ ਪਾਸੇ ਨੂੰ ਵਧ ਰਹੇ ਹਾਂ, ਫੈਲ ਰਹੇ ਹਾਂ, ਬਲੈਸ ਹੋ ਰਹੇ ਹਾਂ। ਹਾਲੇਲੂਇਆ। ਆਓ ਆਪਾਂ ਦੇਖਦੇ ਹਾਂ ਇਬਰਾਨੀਆਂ ਦੀ ਕਿਤਾਬ, ਉਹਦਾ ਪਹਿਲਾ ਹੀ ਅਧਿਆਏ, ਉਹਦੀ 13 ਤੇ 14 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ, ਪਰ ਦੂਤਾਂ ਵਿੱਚੋਂ ਕਿਹਦੇ ਵਿਖੇ ਉਹਨੇ ਕਦੇ ਆਖਿਆ ਹੈ, ਤੂੰ ਮੇਰੇ ਸੱਜੇ ਪਾਸੇ ਬੈਠ, ਜਦ ਤੀਕਰ ਮੈਂ ਤੇਰੇ ਵੈਰੀਆਂ ਨੂੰ ਤੇਰੇ ਪੈਰ ਰੱਖਣ ਦੀ ਚੌਂਕੀ ਨਾ ਕਰ ਦਿਆਂ। ਭਲਾ ਉਹ ਸਭੇ ਸੇਵਾ ਕਰਨ ਵਾਲੇ ਆਤਮੇ ਨਹੀਂ, ਜਿਹੜੇ ਮੁਕਤੀ ਦਾ ਵਿਰਸਾ ਪਾਉਣ ਵਾਲਿਆਂ ਦੀ ਸੇਵਾ ਲਈ ਘੱਲੇ ਜਾਂਦੇ ਹਨ? ਹਾਲੇਲੂਇਆ। ਤੁਹਾਨੂੰ ਪਤਾ ਹੈ ਕਿਹਦੇ ਵਿਖੇ ਦੇ ਵਿੱਚ ਗੱਲ ਹੋ ਰਹੀ ਆ? ਇਹ ਸਵਰਗਦੂਤਾਂ ਦੇ ਵਿਸ਼ੇ ਵਿੱਚ ਗੱਲ ਹੋ ਰਹੀ ਆ। ਇੱਥੇ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਸਾਨੂੰ ਦੱਸਿਆ ਜਾ ਰਿਹਾ, ਕਹਿੰਦਾ ਪਰ ਦੂਤਾਂ ਵਿੱਚੋਂ ਕਿਹਦੇ ਵਿਖੇ ਉਹਨੇ ਕਦੇ ਆਖਿਆ ਵੀ ਤੂੰ ਮੇਰੇ ਸੱਜੇ ਪਾਸੇ ਬੈਠ? ਆਪਾਂ ਪੂਰਾ ਪਵਿੱਤਰ ਬਾਈਬਲ ਵੀ ਪੜ੍ਹ ਲਈਏ, ਕਿਤੇ ਵੀ ਇੱਕ ਥਾਂ ਤੇ ਵੀ ਇਦਾਂ ਨਹੀਂ ਲਿਖਿਆ ਕਿ ਪਰਮੇਸ਼ਵਰ ਨੇ ਸਵਰਗਦੂਤ ਨੂੰ ਕਿਹਾ ਆ ਜਾ ਮੇਰੇ ਸੱਜੇ ਪਾਸੇ ਬੈਠ ਜਾ। ਪਰ ਆਪਣੇ ਧੀਆਂ ਪੁੱਤਰਾਂ ਦੇ ਲਈ ਵਚਨ ਦੇ ਵਿੱਚ ਲਿਖਿਆ ਆ ਕਿ ਜੇ ਤੁਸੀਂ ਆਪਣੀ ਦੌੜ ਨੂੰ ਚੰਗੀ ਦੌੜ ਕਰਕੇ ਪੂਰਾ ਕਰਕੇ ਪਹੁੰਚੋਗੇ ਤੇ ਤੁਸੀਂ ਮੇਰੇ ਸੱਜੇ ਹੱਥ ਹੋਵੋਗੇ। ਹਾਲੇਲੂਇਆ।
ਦੂਤਾਂ ਦੇ ਲਈ ਨਹੀਂ ਆ, ਪਰ ਪਰਮੇਸ਼ਵਰ ਦੇ ਧੀਆਂ ਪੁੱਤਰਾਂ ਦੇ ਲਈ ਆ। ਔਰ ਪ੍ਰਭੂ ਯੀਸੂ ਮਸੀਹ ਪਰਮੇਸ਼ਵਰ ਜੀ ਦੇ ਸੱਜੇ ਹੱਥ ਬੈਠੇ ਹੋਏ ਆ। ਔਰ ਲਿਖਿਆ, ਜਿੱਥੇ ਮੈਂ ਪਿਤਾ ਦੇ ਨਾਲ ਹਾਂ, ਤੁਸੀਂ ਵੀ ਉੱਥੇ ਮੇਰੇ ਨਾਲ ਹੋਵੋਗੇ। ਹਾਲੇਲੂਇਆ। ਤਾਂ ਸਾਡੇ ਲਈ ਲਿਖਿਆ ਆ ਕਿ ਅਸੀਂ ਸੱਜੇ ਪਾਸੇ ਹੋਵਾਂਗੇ, ਪਰ ਸਵਰਗਦੂਤਾਂ ਦੇ ਲਈ ਨਹੀਂ ਲਿਖਿਆ। ਪਰ ਕੀ ਲਿਖਿਆ ਆ? ਕਹਿੰਦਾ, ਜਦ ਤੀਕਰ ਮੈਂ ਤੇਰੇ ਵੈਰੀਆਂ ਨੂੰ ਤੇਰੇ ਪੈਰ ਰੱਖਣ ਦੀ ਚੌਂਕੀ ਨਾ ਕਰ ਦਿਆਂ, ਜਦੋਂ ਤੱਕ ਮੈਂ ਤੇਰੇ ਵੈਰੀਆਂ ਨੂੰ ਹਰਾ ਨਾ ਦਿਆਂ, ਜਦੋਂ ਤੱਕ ਉਹਨਾਂ ਨੂੰ ਤੇਰੇ ਕਦਮਾਂ ਵਿੱਚ ਨਾ ਪਾ ਦਿਆਂ, ਉਦੋਂ ਤੱਕ ਕਹਿੰਦਾ ਤੂੰ ਮੇਰੇ ਸੱਜੇ ਪਾਸੇ ਬੈਠ। ਪਰਮੇਸ਼ਵਰ ਨੇ ਆਪਣੇ ਧੀਆਂ ਪੁੱਤਰਾਂ ਦੇ ਲਈ ਇਹ ਵਾਕ ਆ। ਔਰ ਪਰਮੇਸ਼ਵਰ ਨੇ ਆਪਣੇ ਇਕਲੌਤੇ ਪੁੱਤਰ ਪ੍ਰਭੂ ਯੀਸੂ ਮਸੀਹ ਦੇ ਲਈ ਵੀ ਜਿਹੜਾ ਆ ਇਹ ਵਾਕ ਓਲਡ ਟੈਸਟਾਮੈਂਟ ਦੇ ਵਿੱਚ ਆਪਾਂ ਦੇਖਦੇ ਉੱਥੇ ਲਿਖਿਆ ਹੋਇਆ ਆ। ਪਰ ਇੱਥੇ ਲਿਖਿਆ ਉਹ ਜਿਹੜੇ ਦੂਤ ਆ, ਭਲਾ ਉਹ ਸਭੇ ਸੇਵਾ ਕਰਨ ਵਾਲੇ ਆਤਮੇ ਨਹੀਂ ਆ? ਕਹਿੰਦਾ ਜਿਹੜੇ ਸਵਰਗਦੂਤ ਆ, ਕੀ ਉਹ ਸਾਰੇ ਜਿਹੜੇ ਆ ਉਹ ਸੇਵਾ ਕਰਨ ਵਾਲੇ ਆਤਮੇ ਨਹੀਂ ਆ? ਉਹ ਸੇਵਾ ਕਰਨ ਵਾਲੇ ਆਤਮੇ ਆ। ਇੱਥੇ ਕਿਹਾ ਜਾ ਰਿਹਾ ਆ ਕਿ ਜਿਹੜੇ ਸਵਰਗਦੂਤ ਆ, ਅਸੀਂ ਉਹਨਾਂ ਦੀ ਵਰਸ਼ਿਪ ਨਹੀਂ ਕਰਨੀ। ਜਿਹੜੇ ਸਵਰਗਦੂਤ ਆ, ਅਸੀਂ ਉਹਨਾਂ ਦੀ ਸੇਵਾ ਨਹੀਂ ਕਰਨੀ, ਪਰ ਜਿਹੜੇ ਸਵਰਗਦੂਤ ਆ ਉਹ ਸਾਡੀ ਸੇਵਾ ਲਈ ਠਹਿਰਾਏ ਹੋਏ ਆ, ਉਹ ਸਾਡੀ ਮਦਦ ਦੇ ਲਈ ਠਹਿਰਾਏ ਹੋਏ ਆ, ਉਹ ਸੇਵਾ ਕਰਨ ਵਾਲੇ ਆਤਮੇ ਆ। ਕਹਿੰਦਾ ਜਿਹੜੇ ਮੁਕਤੀ ਦਾ ਵਿਰਸਾ ਪਾਉਣ ਵਾਲਿਆਂ ਦੀ ਸੇਵਾ ਲਈ ਘੱਲੇ ਜਾਂਦੇ ਹਨ। ਉਹ ਕਿਹਨਾਂ ਦੇ ਲਈ ਘੱਲੇ ਜਾਂਦੇ ਆ? ਮੁਕਤੀ ਦਾ ਵਿਰਸਾ ਪਾਉਣ ਵਾਲਿਆਂ ਦੀ ਸੇਵਾ ਕਰਨ ਲਈ। ਜਿਹੜੇ ਮੁਕਤੀ ਪਾਉਣ ਦੇ ਲਈ ਚੁਣੇ ਗਏ ਆ। ਤੁਸੀਂ ਕਾਹਦੇ ਲਈ ਚੁਣੇ ਗਏ ਆ? ਮੁਕਤੀ ਪਾਉਣ ਦੇ ਲਈ, ਕਿਉਂਕਿ ਸਾਡਾ ਮੁਕਤੀ ਦਾਤਾ ਕੌਣ ਆ? ਪ੍ਰਭੂ ਯੀਸੂ ਮਸੀਹ। ਅਸੀਂ ਮੁਕਤੀ ਦੇ ਲਈ ਚੁਣੇ ਗਏ ਆ, ਤਾਂ ਹੀ ਤਾਂ ਮੁਕਤੀ ਦਾਤਾ ਸਾਡੇ ਲਈ ਠਹਿਰਾਇਆ ਗਿਆ। ਔਰ ਜਿਹੜੇ ਮੁਕਤੀ ਦਾ ਵਿਰਸਾ ਪਾਉਣ ਲਈ ਆ, ਉਹਨਾਂ ਦੀ ਸੇਵਾ ਲਈ ਸਵਰਗਦੂਤ ਠਹਿਰਾਏ ਗਏ ਆ। ਇਹ ਸਵਰਗਦੂਤ ਹਰ ਕਿਸੇ ਦੀ ਮਦਦ ਦੇ ਲਈ ਨਹੀਂ ਆ, ਸਿਰਫ ਉਹਨਾਂ ਦੇ ਲਈ ਆ ਜਿਹੜੇ ਮੁਕਤੀ ਪਾਉਣ ਦੇ ਲਈ ਆ, ਜਿਹੜੇ ਪਰਮੇਸ਼ਵਰ ਦੀ ਧਾਰਮਿਕਤਾ ਨੂੰ ਪ੍ਰਾਪਤ ਕਰਨ ਦੇ ਲਈ ਚੁਣੇ ਗਏ ਆ, ਉਹਨਾਂ ਦੀ ਸੇਵਾ ਵਾਸਤੇ ਸਵਰਗਦੂਤ ਠਹਿਰਾਏ ਗਏ ਆ। ਇਸ ਲਈ ਪਹਿਲਾਂ ਆਪਣੇ ਆਪ ਨੂੰ ਇਸ ਚੀਜ਼ ਵਿੱਚ ਪੱਕਾ ਕਰੋ ਕਿ ਅਸੀਂ ਕਿਸ ਚੀਜ਼ ਦੇ ਲਈ ਚੁਣੇ ਗਏ ਆ, ਸਾਡੀ ਬੁਲਾਹਟ ਕੀ ਆ, ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਕਿਉਂ ਆਉਂਦੇ ਆ, ਸਾਨੂੰ ਕਿਉਂ ਚੁਣਿਆ ਆ ਪਰਮੇਸ਼ਵਰ ਨੇ। ਜਦੋਂ ਤੱਕ ਤੁਹਾਨੂੰ ਕਲੀਅਰ ਨਹੀਂ ਹੋਣਾ, ਉਦੋਂ ਤੱਕ ਜਿਹੜੀਆਂ ਫੈਸਿਲਿਟੀਆਂ ਮਿਲਣੀਆਂ ਉਹਨਾਂ ਤੋਂ ਵੀ ਤੁਸੀਂ ਅਣਜਾਣ ਹੀ ਰਹਿ ਜਾਣਾ ਆ।
ਜੇ ਆਪਾਂ ਨੂੰ ਪਤਾ ਹੋਏ ਕਿ ਆਪਾਂ ਜਿਸ ਜਹਾਜ਼ ਦੇ ਵਿੱਚ ਸਫ਼ਰ ਕਰ ਰਹੇ ਹਾਂ, ਉੱਥੇ ਖਾਣਾ ਜਿਹੜਾ ਆ ਉਹ ਮੁਫਤ ਆ, ਉੱਥੇ ਪੀਣ ਨੂੰ ਪਾਣੀ ਮੁਫਤ ਆ, ਉੱਥੇ ਜਿਹੜੇ ਏਅਰ ਹੋਸਟਸ ਆ ਉਹ ਤੁਹਾਡੀ ਹੈਲਪ ਦੇ ਲਈ ਆ। ਇਹ ਨਹੀਂ ਵੀ ਉਹਨਾਂ ਨੇ ਬਹੁਤ ਸੋਹਣੇ ਕੱਪੜੇ ਪਾਏ ਆ, ਉਹ ਜਦੋਂ ਹੀ ਲੰਘਣ ਤੁਸੀਂ ਉੱਠ ਕੇ ਉਹਨਾਂ ਨੂੰ ਸਲੂਟ ਮਾਰਨ ਲੱਗ ਜਾਓ। ਪਰ ਜੇ ਤੁਹਾਨੂੰ ਪਤਾ ਨਹੀਂ ਆ, ਫਿਰ ਤੁਸੀਂ ਭੁੱਖਿਆਂ ਹੀ ਸਾਰਾ ਸਫ਼ਰ ਕਰਨਾ ਆ। ਪਰ ਜੇ ਤੁਹਾਨੂੰ ਪਤਾ ਹੋਏ, ਤੁਸੀਂ ਜਿੰਨੀ ਵਾਰੀ ਮਰਜ਼ੀ ਉਹਨਾਂ ਨੂੰ ਆਪਣੀ ਹੈਲਪ ਲਈ ਬੁਲਾ ਸਕਦੇ ਆ, ਫਿਰ ਉਹ ਤੁਹਾਨੂੰ ਸਰਵ ਕਰਦੇ ਆ, ਤੁਹਾਡੀ ਸੇਵਾ ਕਰਦੇ ਆ, ਤੁਹਾਨੂੰ ਮੁਹੱਈਆ ਕਰਵਾਉਂਦੇ ਆ ਜੋ ਵੀ ਤੁਹਾਨੂੰ ਚਾਹੀਦਾ ਹੁੰਦਾ ਔਰ ਜੋ ਤੁਹਾਡੇ ਲਈ ਠਹਿਰਾਇਆ ਗਿਆ ਹੁੰਦਾ। ਇਸੇ ਹੀ ਤਰ੍ਹਾਂ ਤੁਸੀਂ ਯਿਸੂ ਨਾਮੀ ਜਹਾਜ਼ ਦੇ ਵਿੱਚ ਮੁਕਤੀ ਪਾਉਣ ਦੇ ਲਈ ਤੁਰੇ ਹੋਏ ਆ ਔਰ ਤੁਹਾਡੇ ਲਈ ਸਵਰਗਦੂਤ ਤੁਹਾਡੀ ਸੇਵਾ ਦੇ ਲਈ ਠਹਿਰਾਏ ਗਏ ਆ, ਉਹਨਾਂ ਦੇ ਲਈ ਜਿਹੜੇ ਮੁਕਤੀ ਦੇ ਸਫ਼ਰ ਦੇ ਵਿੱਚ ਤੁਰੇ ਆ। ਹਾਲੇਲੂਇਆ। ਤੇ ਜੇ ਤੁਸੀਂ ਮੁਕਤੀ ਦੇ ਸਫ਼ਰ ਦੇ ਵਿੱਚ ਤੁਰੇ ਆ, ਫਿਰ ਤੁਹਾਡੀ ਮਦਦ ਦੇ ਲਈ ਪਰਮੇਸ਼ਵਰ ਨੇ ਸਵਰਗਦੂਤਾਂ ਨੂੰ ਠਹਿਰਾਇਆ ਆ। ਆਪਾਂ ਦੇਖਦੇ ਆ ਜ਼ਬੂਰਾਂ ਦੀ ਪੋਥੀ, ਉਹਦਾ 34 ਨੰਬਰ ਅਧਿਆਏ ਔਰ ਉਹਦੀ 7 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ, ਯਹੋਵਾ ਦਾ ਦੂਤ ਉਸ ਤੋਂ ਸਾਰੇ ਡਰਨ ਵਾਲਿਆਂ ਦੇ ਦੁਆਲੇ ਡੇਰਾ ਲਾਉਂਦਾ ਹੈ ਅਤੇ ਉਹਨਾਂ ਨੂੰ ਛੁਟਕਾਰਾ ਦਿੰਦਾ ਹੈ। ਸਵਰਗਦੂਤ ਠਹਿਰਾਏ ਗਏ ਹਨ, ਇਹਦੇ ਵਿੱਚ ਨੋ ਡਾਊਟ, ਕੋਈ ਸ਼ੱਕ ਨਹੀਂ ਆ, ਕਿਉਂਕਿ ਸਵਰਗਦੂਤਾਂ ਦਾ ਜ਼ਿਕਰ ਪਵਿੱਤਰ ਬਾਈਬਲ ਦੇ ਵਿੱਚ ਓਲਡ ਟੈਸਟਾਮੈਂਟ ਦੇ ਵਿੱਚ ਵੀ ਆ, ਪਵਿੱਤਰ ਬਾਈਬਲ ਦੇ ਵਿੱਚ ਨਿਊ ਟੈਸਟਾਮੈਂਟ ਦੇ ਵਿੱਚ ਵੀ ਆ। ਇਦਾਂ ਨਹੀਂ ਵੀ ਪਹਿਲਾਂ ਹੁੰਦੇ ਸੀ, ਹੁਣ ਨਹੀਂ ਹੁੰਦੇ, ਵੀ ਤੁਹਾਨੂੰ ਕੋਈ ਭੁਲਾਵੇ ਵਿੱਚ ਪਾਵੇ, ਤੁਸੀਂ ਸਵਰਗਦੂਤਾਂ ਦੀ ਮਦਦ ਨਹੀਂ ਮੰਗਣੀ, ਤੁਸੀਂ ਸਵਰਗਦੂਤਾਂ ਨੂੰ ਆਵਾਜ਼ ਨਹੀਂ ਮਾਰਨੀ, ਤੁਸੀਂ ਸਵਰਗਦੂਤਾਂ ਦੇ ਨਾਲ ਗੱਲ ਨਹੀਂ ਕਰਨੀ, ਕੋਈ ਤੁਹਾਨੂੰ ਇਦਾਂ ਭੇਚਲ ਸਕਦਾ ਆ। ਉਹ ਇਸ ਲਈ ਉਹਨੇ ਭੇਚਲਣਾ ਕਿਤੇ ਸਵਰਗਦੂਤਾਂ ਦੀ ਮਦਦ ਦੇ ਨਾਲ ਤੁਸੀਂ ਫਤਿਹ ਨਾ ਪਾ ਲਓ, ਕਿਤੇ ਸਵਰਗਦੂਤਾਂ ਦੀ ਮਦਦ ਦੇ ਨਾਲ ਤੁਸੀਂ ਕਾਮਯਾਬ ਨਾ ਹੋ ਜਾਓ। ਵੈਰੀ ਨੇ ਤੁਹਾਨੂੰ ਭੇਚਲਣ ਦੀ ਕੋਸ਼ਿਸ਼ ਕਰਨੀ ਆ, ਪਰ ਉਦੋਂ ਹੀ ਉਹਨੂੰ ਦੱਸ ਦਿਓ ਕਿ ਉਤਪਤ ਦੀ ਕਿਤਾਬ ਤੋਂ ਲੈ ਕੇ ਪ੍ਰਕਾਸ਼ਿਤ ਵਾਕਿਆ ਦੀ ਕਿਤਾਬ ਤੱਕ ਸਵਰਗਦੂਤ ਮੌਜੂਦ ਆ ਪਵਿੱਤਰ ਬਾਈਬਲ ਦੇ ਵਿੱਚ। ਹਾਲੇਲੂਇਆ। ਪਹਿਲੀ ਕਿਤਾਬ ਤੋਂ ਲੈ ਕੇ ਆਖਰੀ ਕਿਤਾਬ ਤੱਕ ਸਵਰਗਦੂਤ ਮੌਜੂਦ ਆ ਔਰ ਉਹ ਸਾਡੀ ਮਦਦ ਦੇ ਲਈ ਆ। ਹਾਲੇਲੂਇਆ। ਪਰ ਕਿਹਨਾਂ ਦੀ ਮਦਦ ਕਰਦੇ ਆ? ਕਹਿੰਦਾ ਯਹੋਵਾ ਦਾ ਦੂਤ ਉਸ ਤੋਂ ਸਾਰੇ ਡਰਨ ਵਾਲਿਆਂ ਦੇ ਦੁਆਲੇ ਡੇਰਾ ਲਾਉਂਦਾ ਆ ਤੇ ਉਹਨਾਂ ਨੂੰ ਛੁਟਕਾਰਾ ਦਿਵਾਉਂਦਾ ਆ, ਛੁਟਕਾਰਾ ਦਿੰਦਾ ਆ। ਜਿਹੜੇ ਆਪਣੇ ਪਰਮੇਸ਼ਵਰ ਦਾ ਭੈ ਮੰਨਦੇ ਆ, ਜਿਹੜੇ ਆਪਣੇ ਪਰਮੇਸ਼ਵਰ ਦੇ ਡਰ ਵਿੱਚ ਰਹਿੰਦੇ ਆ, ਜਿਨ੍ਹਾਂ ਨੂੰ ਡਰ ਲੱਗਦਾ ਕਿ ਜੇ ਅਸੀਂ ਗਲਤੀ ਕੀਤੀ ਸਾਨੂੰ ਸਜ਼ਾ ਮਿਲ ਸਕਦੀ ਆ, ਜਿਨ੍ਹਾਂ ਨੂੰ ਡਰ ਲੱਗਦਾ ਕਿ ਇੱਥੇ ਵੀ ਪਰਮੇਸ਼ਵਰ ਮੌਜੂਦ ਆ, ਮੇਰੇ ਕਮਰੇ 'ਚ ਵੀ ਪਰਮੇਸ਼ਵਰ ਮੈਨੂੰ ਦੇਖ ਰਿਹਾ ਆ, ਮੇਰੇ ਖੇਤਾਂ 'ਚ ਵੀ ਪਰਮੇਸ਼ਵਰ ਮੈਨੂੰ ਦੇਖ ਰਿਹਾ ਆ, ਮੇਰੇ ਸਫ਼ਰ ਦੇ ਦਰਮਿਆਨ ਵੀ ਪਰਮੇਸ਼ਵਰ ਮੈਨੂੰ ਦੇਖ ਰਿਹਾ ਆ, ਜਦੋਂ ਮੈਂ ਟੇਬਲ ਦੇ ਹੇਠੋਂ ਦੀ ਹੱਥ ਪਾ ਕੇ ਰਿਸ਼ਵਤ ਫੜਦਾ ਉਦੋਂ ਵੀ ਮੈਨੂੰ ਪਰਮੇਸ਼ਵਰ ਦੇਖ ਰਿਹਾ ਆ, ਜਦੋਂ ਮੈਂ ਆਪਣੀ ਅੱਖ ਨੂੰ ਮੈਲਾ ਕਰਦਾ ਉਦੋਂ ਵੀ ਪਰਮੇਸ਼ਵਰ ਮੈਨੂੰ ਦੇਖ ਰਿਹਾ, ਔਰ ਜਦੋਂ ਮੈਂ ਹੱਥ ਚੱਕ ਕੇ ਦੁਆਵਾਂ ਕਰਦਾ ਉਦੋਂ ਵੀ ਮੈਨੂੰ ਪਰਮੇਸ਼ਵਰ ਦੇਖ ਰਿਹਾ ਆ। ਔਰ ਜਿਹੜੇ ਇੰਨਾ ਭੈ ਮੰਨਦੇ ਕਿ ਹਰ ਜਗ੍ਹਾ ਤੇ ਪਰਮੇਸ਼ਵਰ ਦੀ ਅੱਖ ਮੇਰੇ ਉੱਤੇ ਲੱਗੀ ਹੋਈ ਆ, ਸਵਰਗਦੂਤ ਉਹਨਾਂ ਦੇ ਦੁਆਲੇ ਡੇਰਾ ਲਾਉਂਦੇ ਆ, ਕੈਂਪਿੰਗ ਕਰਦੇ ਆ, ਉਹਨਾਂ ਨੂੰ ਘੇਰਾਬੰਦੀ ਕਰਦੇ ਆ, ਉਹਨਾਂ ਦੀ ਪ੍ਰੋਟੈਕਸ਼ਨ ਦੇ ਲਈ ਡੇਰਾ ਲਾਉਂਦੇ, ਛਾਉਣੀ ਪਾਉਂਦੇ ਆ ਉਹਨਾਂ ਦੇ ਦੁਆਲੇ। ਔਰ ਕਹਿੰਦਾ ਉਹਨਾਂ ਨੂੰ ਛੁਟਕਾਰਾ ਦਿੰਦੇ ਆ, ਉਹਨਾਂ ਸਾਰੀਆਂ ਸਮੱਸਿਆਵਾਂ ਤੋਂ ਛੁਟਕਾਰਾ ਦਿੰਦੇ ਆ ਜਿਹੜੀਆਂ ਉਹਨਾਂ ਨੂੰ ਪਰੇਸ਼ਾਨ ਕਰ ਸਕਦੀਆਂ ਆ, ਜਿਹੜੀਆਂ ਉਹਨਾਂ ਦੇ ਸਮੇਂ ਨੂੰ ਬਰਬਾਦ ਕਰਦੀਆਂ, ਜਿਹੜੀਆਂ ਉਹਨਾਂ ਦੀ ਸ਼ਾਂਤੀ ਨੂੰ ਖਰਾਬ ਕਰਦੀਆਂ, ਜਿਹੜੀਆਂ ਉਹਨਾਂ ਦੀਆਂ ਚੀਜ਼ਾਂ ਨੂੰ, ਉਹਨਾਂ ਦੀਆਂ ਬਰਕਤਾਂ ਨੂੰ ਖਰਾਬ ਕਰਦੀਆਂ, ਉਹਨਾਂ ਸਾਰੀਆਂ ਬੁਰੀਆਂ ਚੀਜ਼ਾਂ ਤੋਂ ਸਵਰਗਦੂਤ ਛੁਟਕਾਰਾ ਦਿੰਦੇ ਆ। ਹਾਲੇਲੂਇਆ। ਜੇ ਤੁਸੀਂ ਚਾਹੁੰਦੇ ਆ ਵੀ ਤੁਸੀਂ ਇੱਥੇ ਆ ਤੇ ਤੁਹਾਡੇ ਮਾਲ ਡੰਗਰ ਨੂੰ ਚੋਰ ਨਾ ਖੋਲ ਕੇ ਲੈ ਜਾਣ, ਕੋਈ ਜਿੰਦਾ ਭੰਨ ਕੇ ਤੁਹਾਡਾ ਸੋਨਾ ਨਾ ਚੋਰੀ ਕਰਕੇ ਲੈ ਜਾਵੇ, ਤੇ ਸਵਰਗਦੂਤ ਤੁਹਾਡੇ ਘਰ ਵਿੱਚ ਰਾਖੀ ਕਰਨ, ਤੁਹਾਡੇ ਜਾਨਵਰਾਂ ਦੀ ਰਾਖੀ ਕਰਨ, ਤੁਹਾਡੇ ਧਨ ਦੀ ਰਾਖੀ ਕਰਨ, ਤੁਹਾਡੇ ਘਰ ਦੀ ਰਾਖੀ ਕਰਨ, ਜਿੱਥੇ ਵੀ ਤੁਹਾਡੇ ਨਿਆਣੇ ਜਾਣ ਤੁਹਾਡੇ ਸਵਰਗਦੂਤ ਉਹਨਾਂ ਦੀ ਰਾਖੀ ਕਰਨ, ਜਿੱਥੇ ਕਿਤੇ ਤੁਸੀਂ ਜਾਵੋ ਸਵਰਗਦੂਤ ਤੁਹਾਡੀ ਰਾਖੀ ਕਰਨ, ਕੋਈ ਤੁਹਾਡੇ ਨਾਲ ਜਿਹੜਾ ਆ ਉਹ ਚੋਰੀ ਠੱਗੀ ਨਾ ਕਰ ਸਕੇ, ਕੋਈ ਤੁਹਾਨੂੰ ਨੁਕਸਾਨ ਨਾ ਹੋ ਸਕੇ, ਤਾਂ ਇਹ ਪ੍ਰੋਟੈਕਸ਼ਨ ਤੁਹਾਡੇ ਲਈ ਹੋ ਸਕਦੀ ਆ। ਪਰ ਉਹਦੇ ਲਈ ਆਪਾਂ ਨੂੰ ਕੁਝ ਕਰਨਾ ਪੈਣਾ ਹੈ। ਕੀ ਕਰਨਾ ਪੈਣਾ ਆ? ਪਰਮੇਸ਼ਵਰ ਦੇ ਭੈ ਵਿੱਚ ਰਹਿਣਾ ਪੈਣਾ ਆ। ਹਾਲੇਲੂਇਆ। ਪਰਮੇਸ਼ਵਰ ਦਾ ਡਰ ਮੰਨਣਾ ਪੈਣਾ ਆ। ਜੇ ਤੁਸੀਂ ਪਰਮੇਸ਼ਵਰ ਦੇ ਭੈ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ, ਪਰਮੇਸ਼ਵਰ ਦਾ ਡਰ ਮੰਨਣਾ ਸ਼ੁਰੂ ਕਰ ਦਿੱਤਾ, ਪਰਮੇਸ਼ਵਰ ਦਾ ਡਰ ਮੰਨਣਾ ਮਤਲਬ ਪਰਮੇਸ਼ਵਰ ਦੀ ਆਗਿਆਕਾਰੀ ਕਰਨੀ, ਪਰਮੇਸ਼ਵਰ ਜੀ ਦੇ ਵਚਨਾਂ ਦੇ ਅਨੁਸਾਰ ਜੀਵਨ ਜੀਣਾ। ਜੇ ਆਪਾਂ ਇਦਾਂ ਕਰਨਾ ਸ਼ੁਰੂ ਕਰ ਦਿੱਤਾ, ਸਵਰਗਦੂਤਾਂ ਨੇ ਤੁਹਾਡੇ ਲਈ ਕੰਮ ਵੀ ਕਰਨੇ ਸ਼ੁਰੂ ਕਰ ਦੇਣੇ ਆ। ਫਿਰ ਸਵਰਗਦੂਤਾਂ ਨੇ ਆਪਣੇ ਨਿਆਣਿਆਂ ਨੂੰ ਡਿੱਗਣ ਨਹੀਂ ਦੇਣਾ, ਉਹਨਾਂ ਨੇ ਫੜ ਲੈਣਾ ਆ। ਜਦੋਂ ਨਿਆਣੇ ਨੂੰ ਸੱਟ ਲੱਗਣ ਦੀ ਕੋਸ਼ਿਸ਼ ਹੋਣੀ ਆ, ਕਿਸੇ ਨੇ ਧੱਕਾ ਮਾਰਨਾ, ਸਵਰਗਦੂਤਾਂ ਨੇ ਹੱਥ ਦੇ ਦੇਣਾ। ਵਚਨ ਦੇ ਵਿੱਚ 91 ਜ਼ਬੂਰ ਚ ਕੀ ਲਿਖਿਆ? ਕਹਿੰਦਾ ਉਹ ਤੇ ਤੇਰੇ ਵਿਖੇ ਦੂਤਾਂ ਨੂੰ ਹੁਕਮ ਦਿੰਦਾ ਭਈ ਤੇਰੇ ਸਾਰੇ ਰਾਹਾਂ ਵਿੱਚ ਤੇਰੀ ਰਖਵਾਲੀ ਕਰਨ, ਤੇਰੇ ਪੈਰਾਂ ਹੇਠਾਂ ਹੱਥ ਵੀ ਦੇਣ, ਮਤੇ ਤੇਰੇ ਪੈਰ ਨੂੰ ਪੱਥਰ ਨਾਲ ਠੇਡਾ ਵੀ ਲੱਗੇ। ਕਿਤੇ ਠੇਡਾ ਵੀ ਨਾ ਲੱਗ ਜਾਵੇ। ਇੰਨੀ ਜ਼ਿੰਮੇਵਾਰੀ ਦਿੱਤੀ ਪਰਮੇਸ਼ਵਰ ਨੇ ਸਵਰਗਦੂਤਾਂ ਨੂੰ ਕਿ ਮੈਨੂੰ ਮੰਨਣ ਵਾਲਿਆਂ ਨੂੰ ਠੇਡਾ ਨਹੀਂ ਲੱਗਣਾ ਚਾਹੀਦਾ, ਠੋਕਰ ਲੱਗ ਕੇ ਵੀ ਇਹ ਡਿੱਗਣੇ ਨਹੀਂ ਚਾਹੀਦੇ। ਧੱਕਾ ਮਾਰਨਾ ਤੇ ਗੱਲ ਹੀ ਬੜੀ ਦੂਰ ਦੀ ਆ, ਕਿਤੇ ਤੁਰੇ ਤੁਰੇ ਜਾਂਦਿਆਂ ਦਾ ਧਿਆਨ ਇੱਧਰ ਉੱਧਰ ਹੋ ਕੇ ਤੇ ਉੱਚੇ ਨੀਵੇਂ ਪੈਰ ਪੈ ਕੇ ਵੀ ਇਹ ਡਿੱਗ ਨਾ ਜਾਣ। ਇੰਨਾ ਪ੍ਰੇਮ ਕਰਦੇ ਆ ਪਰਮੇਸ਼ਵਰ ਜੀ, ਔਰ ਇੰਨੀ ਚੌਕਸੀ ਕਰਨ ਦੇ ਲਈ ਸਵਰਗਦੂਤਾਂ ਨੂੰ ਹੁਕਮ ਹੈ ਆ ਪਰਮੇਸ਼ਵਰ ਵੱਲੋਂ। ਪਰ ਕਿਹਨਾਂ ਦੀ? ਯਹੋਵਾ ਤੋਂ ਡਰਨ ਵਾਲਿਆਂ ਦੀ।
ਡਰਨਾ ਆ ਪਰਮੇਸ਼ਵਰ ਤੋਂ। ਵਚਨ ਦੇ ਵਿੱਚ ਲਿਖਿਆ ਤਾਂ ਪਰਮੇਸ਼ਵਰ ਨੇ ਸਾਨੂੰ ਡਰ ਦਾ ਨਹੀਂ, ਦਲੇਰੀ ਦਾ ਆਤਮਾ ਦਿੱਤਾ ਆ। ਫਿਰ ਡਰਨ ਦੇ ਲਈ ਇੱਥੇ ਕਿਉਂ ਆ? ਕਿਉਂ ਲਿਖਿਆ ਜਿਹੜੇ ਯਹੋਵਾ ਤੋਂ ਡਰਦੇ ਆ? ਡਰਨਾ ਨਹੀਂ ਆ ਵੈਰੀ ਤੋਂ, ਡਰਨਾ ਬੁੱਧ ਦਾ ਮੂਲ ਆ। ਜੇ ਅਸੀਂ ਪਰਮੇਸ਼ਵਰ ਜੀ ਦੇ ਭੈ ਵਿੱਚ ਰਹਿੰਦੇ ਆ, ਫਿਰ ਸਾਨੂੰ ਵਿਜ਼ਡਮ ਮਿਲਦਾ ਆ, ਸਾਨੂੰ ਬੁੱਧ ਦਾ ਆਤਮਾ ਮਿਲਦਾ, ਸਾਨੂੰ ਫਿਰ ਗਿਆਨ ਮਿਲਦਾ ਆ ਵੀ ਆਪਾਂ ਕਿੱਦਾਂ ਚੱਲਣਾ ਆ। ਜਦੋਂ ਆਪਾਂ ਪਰਮੇਸ਼ਵਰ ਦਾ ਭੈ ਮੰਨਦੇ ਆ, ਫਿਰ ਗਿਆਨ ਕਿੱਦਾਂ ਪ੍ਰਾਪਤ ਹੁੰਦਾ? ਜਦੋਂ ਆਪਾਂ ਕੋਈ ਕੰਮ ਕਰਨਾ, ਉਦੋਂ ਆਪਾਂ ਪਹਿਲਾਂ ਡਰਨਾ ਆ, ਭੈ ਵਿੱਚ ਆਉਣਾ ਵੀ ਇਹ ਕੰਮ ਮੇਰੇ ਪਰਮੇਸ਼ਵਰ ਨੂੰ ਪਸੰਦ ਆਊਗਾ। ਜਦੋਂ ਫਿਰ ਆਪਾਂ ਸੋਚਣਾ ਆ, ਆਪਾਂ ਨੂੰ ਪਤਾ ਲੱਗ ਜਾਣਾ ਵੀ ਬਾਈਬਲ ਇਸ ਕੰਮ ਦੇ ਲਈ ਹਾਮੀ ਭਰਦਾ ਆ ਕਿ ਇਨਕਾਰ ਕਰਦਾ ਆ। ਜੇ ਤਾਂ ਹਾਮੀ ਭਰਦਾ ਆ ਫੇਰ ਉਹਨੂੰ ਕਰ ਲਓ, ਜੇ ਬਾਈਬਲ ਉਸ ਕੰਮ ਦਾ ਇਨਕਾਰ ਕਰਦਾ ਆ ਫੇਰ ਉਸ ਕੰਮ ਨੂੰ ਛੱਡ ਦਿਓ। ਤੇ ਆਪੇ ਬੁੱਧ ਹੋ ਗਿਆ ਕਿ ਨਹੀਂ ਹੋ ਗਿਆ? ਬੁੱਧ ਕੰਮ ਕੀਤਾ ਨਾ? ਕਦੋਂ ਕੀਤਾ? ਜਦੋਂ ਪਰਮੇਸ਼ਵਰ ਦਾ ਭੈ ਮੰਨਿਆ ਕਿ ਮੇਰੇ ਪਰਮੇਸ਼ਵਰ ਨੂੰ ਇਹ ਪਸੰਦ ਆ ਕਿ ਨਹੀਂ। ਜੇ ਮੂੰਹ ਚੱਕ ਕੇ ਉਦਾਂ ਹੀ ਕਰ ਦਿੱਤਾ, ਫੇਰ ਬਾਅਦ ਚੋਂ ਕੋਈ ਨੁਕਸਾਨ ਹੋ ਗਿਆ, ਫੇਰ ਕਹਿਣਾ ਅਸੀਂ ਤਾਂ ਕੰਮ ਸ਼ੁਰੂ ਕੀਤਾ ਸੀ, ਦੁਆਵਾਂ ਵੀ ਕਰਦੇ ਆ, ਪਰ ਪਤਾ ਨਹੀਂ ਕੀ ਹੋਇਆ, ਚੱਲਿਆ ਨਹੀਂ, ਐਦਾਂ ਨਹੀਂ ਹੋਇਆ, ਉਦਾਂ ਨਹੀਂ ਹੋਇਆ। ਪਰ ਜੇ ਆਪਾਂ ਕੰਮ ਕਰਨ ਤੋਂ ਪਹਿਲਾਂ ਉਹਨੂੰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਲੈ ਕੇ ਆਏ, ਫੇਰ ਆਪਾਂ ਉਹਦੇ ਵਿਖੇ ਸੋਚਿਆ ਕਿ ਬਾਈਬਲ ਕਿੱਦਾਂ ਜਾਂਦਾ ਆ ਇਸ ਕੰਮ ਦੇ ਬਾਰੇ ਦੇ ਵਿੱਚ, ਕਿਉਂਕਿ ਪਵਿੱਤਰ ਬਾਈਬਲ ਦੇ ਵਿੱਚ ਕੋਈ ਵੀ ਇਹੋ ਜਿਹੀ ਗੱਲ ਦੀ ਸਿੱਖਿਆ ਜਿਹੜੀ ਆ ਉਹ ਇੱਦਾਂ ਨਹੀਂ ਕਿ ਮਿਸ ਹੋਵੇ ਜਿਹੜਾ ਸਾਨੂੰ ਸਮਝਾਵੇ ਨਾ। ਇੱਥੋਂ ਤੱਕ ਕਿ ਪਤੀ ਪਤਨੀ ਦੇ ਰਿਸ਼ਤੇ ਦੇ ਬਾਰੇ ਵਿੱਚ ਵੀ ਖੋਲ ਕੇ ਲਿਖਿਆ ਹੋਇਆ, ਭੈਣ ਭਰਾ ਦੇ ਰਿਸ਼ਤੇ ਬਾਰੇ ਵਿੱਚ ਦੱਸਿਆ, ਮਾਤਾ ਪਿਤਾ ਦੇ ਨਾਲ ਔਲਾਦ ਨੇ ਕਿੱਦਾਂ ਜਾਣਾ, ਮਾਤਾ ਪਿਤਾ ਨੇ ਔਲਾਦ ਦੇ ਨਾਲ ਕਿੱਦਾਂ ਵਰਤਣਾ, ਸਭ ਲਿਖਿਆ ਹੋਇਆ। ਕੰਮ ਕਿੱਦਾਂ ਦੇ ਹੋਣੇ ਚਾਹੀਦੇ, ਸਾਡੀ ਚਾਲ ਚੱਲਣ ਕਿੱਦਾਂ ਦਾ ਹੋਣਾ ਚਾਹੀਦਾ, ਸਭ ਜ਼ਿਕਰ ਕੀਤਾ। ਇੱਥੋਂ ਤੱਕ ਕਿ ਲੈਣ ਦੇਣ ਇਨਸਾਨ ਨੇ ਜਿਹੜਾ ਆ ਚੀਜ਼ਾਂ ਦਾ ਜਾਂ ਧਨ ਦਾ ਕਿਸ ਤਰੀਕੇ ਨਾਲ ਕਰਨਾ, ਉਹਦੇ ਬਾਰੇ ਵਿੱਚ ਵੀ ਲਿਖਿਆ ਹੋਇਆ। ਤਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਆ ਜ਼ਿਕਰ ਤੇ ਸਿੱਖਿਆ ਜਿਹੜਾ ਆ ਉਹ ਬਾਈਬਲ ਦੇ ਵਿੱਚ ਦਿੱਤਾ ਗਿਆ ਆ, ਦੱਸਿਆ ਗਿਆ ਆ। ਇਸ ਲਈ ਸਾਡਾ ਫਰਜ਼ ਬਣਦਾ ਕਿ ਅਸੀਂ ਪਰਮੇਸ਼ਵਰ ਦੇ ਭੈ ਵਿੱਚ ਰਹਿ ਕੇ ਹਰ ਕੰਮ ਕਰਨ ਤੋਂ ਪਹਿਲਾਂ ਪਰਮੇਸ਼ਵਰ ਦੇ ਅੱਗੇ ਰੱਖੀਏ ਉਸ ਕੰਮ ਨੂੰ ਔਰ ਪੁੱਛੀਏ ਕਿ ਹੇ ਪ੍ਰਭੂ ਜੀ, ਦੱਸੋ ਤੁਹਾਡੀ ਇੱਛਾ ਕੀ ਹੈ ਇਸ ਕੰਮ ਦੇ ਬਾਰੇ ਵਿੱਚ, ਔਰ ਫਿਰ ਕੁਛ ਚਿਰ ਲਈ ਚੁੱਪ ਕਰ ਜਾਓ। ਬਹੁਤ ਸਾਰੇ ਲੋਕ ਕੀ ਕਰਦੇ ਆ?